ਹਰੇਕ ਫਿਲਮ 'ਚ ਇੱਦਾਂ ਹੀ ਕਹੀਦਾ, ਇਹ ਆਪਣੇ ਆਲੇ ਦੁਆਲੇ ਦੇ ਕਿਰਦਾਰ ਨੇ ਇੱਦਾਂ ਇੱਦਾਂ, ਬਟ ਇਹ ਸੱਚੀ ਹੈ ਨਾ, ਕਿਰਦਾਰਾਂ 'ਚ ਬਹੁਤ ਡੂੰਘਿਆਈ ਹੈ। ਹੁਣ ਬਸ ਸਿਰਫ ਇੱਕ ਫਰਕ ਆ ਗਿਆ ਕਿ ਹਰੇਕ ਦੇ ਹੱਥ 'ਚ, ਆਲਮੋਸਟ ਹਰੇਕ ਦੇ ਹੱਥ 'ਚ ਮੋਬਾਈਲ ਹੈ, ਹੈ ਨਾ, ਬਟ ਅਦਰਵਾਈਜ਼ ਸਭ ਕੁਝ ਸੇਮ ਹੈ।
ਹੂੰ ਹੂੰ
ਫਿਰ ਵੀ ਉਹ ਜ਼ਿੰਦਗੀ, ਬਹੁਤ ਭੋਲੇ ਭੋਲੇ ਲੋਕ ਨੇ, ਬੜੇ ਇਨੋਸੈਂਟ। ਪੰਕਜ ਕਪੂਰ ਸਰ ਦੇ ਸਾਹਮਣੇ ਖੜ੍ਹਨਾ, ਉਹਨਾਂ ਦੇ ਨਾਲ ਸਕਰੀਨ ਸ਼ੇਅਰ ਕਰਨਾ ਡਾਇਲੋਗਸ, ਮੈਂ ਮੈਂ ਆਪਣੇ ਬੰਬੇ ਵੀ ਦੋਸਤਾਂ ਨਾਲ ਗੱਲ ਕੀਤੀ ਤਾਂ ਉਹ ਵੀ ਐਕਸਾਈਟਿਡ ਨੇ ਇਸ ਗੱਲ ਨੂੰ ਲੈ ਕੇ। ਉਹ ਵੀ ਚਾਹੁੰਦੇ ਨੇ ਕਿ ਛੇਤੀ ਫਿਲਮ ਰਿਲੀਜ਼ ਹੋਵੇ ਅਤੇ ਅਸੀਂ ਦੇਖੀਏ। ਜੇ ਆਪਾਂ ਸਰਵਾਈਵ ਕਰਨਾ ਤਾਂ ਕਹਾਣੀਆਂ ਲੱਭੀਆਂ ਜਾਣ। ਹੋ ਸਕਦਾ ਇਹ ਗੱਲ ਕਹਿਣ ਤੋਂ ਬਾਅਦ ਮੈਂ ਕੋਈ ਇਹੋ ਜਿਹੀ ਕਹਾਣੀ ਕਰਾਂ ਜਿਹੜੀ ਚੰਗੀ ਨਾ ਹੋਵੇ, ਪਰ ਉਹਦੇ ਮੇਰੇ ਕਾਰਨ ਹੋਰ ਹੋਣਗੇ, ਪਰ ਕਹਾਣੀ ਬਹੁਤ ਜ਼ਰੂਰੀ ਹੈ। ਅਤੇ ਜਦੋਂ ਕਈ ਦਫਾ ਉਹਨਾਂ ਨੇ ਮੈਨੂੰ ਕਿਹਾ, ਬੇਟਾ, I liked what you did, ਬੇਟਾ, ਪਲੈਜ਼ਰ ਵਰਕਿੰਗ ਵਿਦ you, ਉਹਨਾਂ ਨੇ ਜਦੋਂ ਕਿਹਾ, ਮੈਂ ਮੈਂ ਕਿਹਾ ਯਾਰ ਅੱਛਾ ਬਈ।
ਸਤਿ ਸ਼੍ਰੀ ਅਕਾਲ ਜੀ, ਮੈਂ ਲਾਲਿਮਾ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ ਪੀਟੀਸੀ ਪੰਜਾਬੀ। ਰਾਵੀ ਦੇ ਕੰਢੇ ਫਿਲਮ ਦਾ ਪੋਸਟਰ ਰਿਲੀਜ਼ ਹੋਇਆ ਹੈ ਤੇ ਜਦੋਂ ਅੱਜ ਸਟਾਰ ਕਾਸਟ ਵੀ ਰਿਵੀਲ ਹੋਈ ਹੈ, ਐਂਡ I must ਸੇ ਕਿ ਚੁਣ ਚੁਣ ਕੇ ਸਟਾਰਸ ਲਿੱਤੇ ਨੇ, ਐਂਡ ਸਪੈਸ਼ਲੀ ਜਦੋਂ ਅਸੀਂ ਦੇਖਦੇ ਹਾਂ ਕਿ ਇੱਕ ਵੱਡੀ ਸਟਾਰ ਕਾਸਟ, ਇੱਕ ਇਹੋ ਜਿਹਾ ਕਨਸੈਪਟ ਜੋ ਸ਼ਾਇਦ ਸਿਨੇਮਾ ਨੂੰ ਇਸ ਦੀ ਲੋੜ ਵੀ ਸੀਗੀ, ਇਹ ਸਾਰੇ ਜਦੋਂ ਮਿਕਸਚਰ ਸਾਡੇ ਸਾਹਮਣੇ ਵੀ ਆ ਜਾਂਦਾ ਹੈ ਨਾ, ਤਾਂ ਅਸੀਂ ਵੀ ਕਹਿੰਦੇ ਹਾਂ ਕਿ ਹਾਂ, ਹੁਣ ਥੀਏਟਰ ਜਾਣਾ ਬਣਦਾ ਆ।
Thank you so much. ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਸੋਹਣੀ ਗੱਲ ਕੀਤੀ। ਹਾਂ, ਇਸ ਫਿਲਮ ਦੇ ਵਿੱਚ ਜੋ ਇਸ ਫਿਲਮ ਨੂੰ ਚਾਹੀਦਾ ਸੀ, ਪੂਰੀ ਕੋਸ਼ਿਸ਼ ਕੀਤੀ ਗਈ ਹੈ ਕਿ ਉਹੀ ਇਸ ਨੂੰ ਦਿੱਤਾ ਜਾਵੇ ਤਾਂ ਕਿ ਜੋ ਆਡੀਅੰਸ ਨੂੰ ਚਾਹੀਦਾ ਉਹ ਮਿਲੇ।
ਹੂੰ ਹੂੰ ਯਾ, ਐਂਡ ਸਪੈਸ਼ਲੀ ਜਦੋਂ ਮੈਂ ਪੋਸਟਰ ਦੇ ਵਿੱਚ ਦੇਖ ਰਹੀ ਹਾਂ ਨਾ ਕਿ ਇਹ ਸਾਰਾ ਲੁੱਕ ਹੀ ਮੈਨੂੰ ਬਹੁਤ ਜ਼ਿਆਦਾ ਫੈਸੀਨੇਟ ਕਰਦਾ ਹੈ ਕਿ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਕਹਾਂਗੀ ਕਿ ਤੁਸੀਂ ਬਹੁਤ ਬਲੈਸਡ ਹੈਗੇ ਹੋ ਕਿ ਜਦੋਂ ਨਾ ਇਹ ਸਾਰੀਆਂ ਚੀਜ਼ਾਂ ਅਸੀਂ ਐਜ਼ ਐਨ ਐਕਟਰ we experience ਕਰਦੇ ਹਾਂ ਕਿ ਮੰਜਾ ਲੱਗਿਆ ਹੋਇਆ ਹੈ, ਉਹ ਪਿੰਡ ਦੀ ਖੁਸ਼ਬੂ ਹੈਗੀ ਹੈ, ਸਕੂਟਰ ਹੈ, ਮੱਝਾਂ ਗਾਵਾਂ ਨੇ, ਤੇ ਮੈਨੂੰ ਤਾਂ ਦੇਖ ਕੇ ਹੀ ਉਹ ਖੁਸ਼ਬੂ ਆ ਜਾਂਦੀ ਹੈ, ਉਹ ਵਾਈਬ ਆ ਜਾਂਦੀ ਹੈ। ਸੋ ਤੁਹਾਡਾ ਇਹ ਕਿਹੋ ਜਿਹਾ ਐਕਸਪੀਰੀਅੰਸ ਰਿਹਾ ਸੀ?
ਆ ਜਿੱਦਾਂ ਦਾ ਤੁਹਾਨੂੰ ਇੱਥੋਂ ਵਾਈਬ ਆ ਰਹੀ ਹੈ ਨਾ, ਐਕਚੁਅਲੀ ਬੜੀ, ਕਿਉਂਕਿ ਇਹ ਬੜੀ ਰੀਅਲ ਰੀਅਲ ਜਿਹੀ ਹੈ, ਬੜੀ ਬਹੁਤ ਜ਼ਿਆਦਾ ਸਕੂਨ ਦੇਣ ਵਾਲੀ, ਇੱਦਾਂ ਦਾ ਹੀ ਫਿਲਮ ਦਾ ਸਾਰਾ ਮਾਹੌਲ ਹੈ।
ਯਾ ਯਾ ਯਾ
ਫਿਲਮ ਵੀ ਇੱਦਾਂ ਦੀ ਹੈ ਸਾਡੀ, ਫਿਲਮ ਦੇ ਕਿਰਦਾਰ ਇੱਦਾਂ ਦੇ ਨੇ। ਸੋ ਇਹ ਇੱਕ ਇੱਕ ਨਾਂ ਬੜਾ ਸੋਹਣਾ, ਜਦੋਂ ਮੈਨੂੰ ਨਾਂ ਪਤਾ ਲੱਗਾ ਰਾਵੀ ਦੇ ਕੰਢੇ, ਮੈਂ ਕਿਹਾ ਕਿੰਨਾ ਸੋਹਣਾ ਨਾਂ, ਇਸ ਨਾਂ 'ਚ ਹੀ ਕਿੰਨੀ ਖਿੱਚ ਹੈ।
ਹੂੰ ਹੂੰ
ਅੱਛਾ, ਉਸ ਤੋਂ ਬਾਅਦ ਇੱਕ ਸੋਹਣੀ ਗੱਲ ਇਹ ਹੈ ਕਿ ਫਿਲਮ ਸ਼ੂਟ ਵੀ ਰਾਵੀ ਦੇ ਕੰਢੇ ਹੋਈ ਹੈ।
ਹੂੰ
ਬਸੋਲੀ ਪਿੰਡ ਹੈ, ਉੱਥੇ ਸ਼ੂਟ ਕੀਤੀ ਹੈ। ਉੱਥੋਂ ਦੇ ਲੋਕ, ਉੱਥੋਂ ਦੇ ਉੱਥੋਂ ਦਾ ਐਟਮੋਸਫੀਅਰ, ਜੰਗਲ ਇਲਾਕਾ ਉਹ ਹੈ ਨਾ, ਅਤੇ ਮਤਲਬ ਆਲੇ ਦੁਆਲੇ, ਸੋ ਮਤਲਬ ਸਾ ਸਾਰਾ ਕੁਛ ਇੰਨਾ ਨੈਚੁਰਲ, ਪਾਣੀ ਵਹਿੰਦਾ, ਸਾਰਾ ਕੁਛ ਬਹੁਤ, ਲੋਕ ਬੜੇ ਕਮਾਲ ਦੇ, ਬੜਾ ਮਜ਼ਾ ਆਇਆ ਇਸ ਫਿਲਮ ਨੂੰ ਕਰਕੇ।
ਹੂੰ ਤੁਸੀਂ ਬੈਠੇ ਸੀ ਰਾਵੀ ਦੇ ਕੰਢੇ, ਮੈਂ ਕਿਹਾ ਮੈਂ ਹੁੰਦੀ ਤਾਂ ਮੈਂ ਉੱਥੇ ਹੀ ਬੈਠੀ ਰਹਿੰਦੀ, ਤੇ ਉਹ ਸਕੂਨ ਜਿਹੜਾ ਹੈ ਨਾ, ਉਹ ਸਕੂਨ ਦਾ ਕੋਈ ਮੈਨੂੰ ਨਹੀਂ ਲੱਗਦਾ ਕਿ ਕੋਈ ਕੰਪੈਰੀਜ਼ਨ ਹੈ, ਕੋਈ ਕੰਪੀਟੀਸ਼ਨ।
ਨਾ, ਉਹਦਾ ਕੋਈ ਕੰਪੈਰੀਜ਼ਨ ਨਹੀਂ ਹੈ। <clears throat> ਅਸੀਂ ਆਲਮੋਸਟ ਹਰ ਰੋਜ਼ ਉੱਥੇ ਸ਼ੂਟ ਕੀਤਾ, ਕਿਉਂਕਿ ਜਿਹੜਾ ਇਸ ਇਹ ਘਰ ਬਣਿਆ ਨਾ, ਇਹਦੇ ਇਹਦੇ ਨਾਲ ਹੀ ਰਾਵੀ ਵਹਿੰਦੀ ਪਈ ਹੈ।
ਅੱਛਾ, ਹਾਂ।
ਹਾਂ, ਅਤੇ ਆਹ ਹਰ ਰੋਜ਼ ਉੱਥੇ ਜਾਂਦੇ ਸੀ, ਸ਼ੂਟ ਕਰਦੇ ਸੀ, ਪਾਣੀ ਦੀ ਆਵਾਜ਼ ਆਉਂਦੀ ਸੀ, ਠੰਡੀ ਹਵਾ ਚੱਲਦੀ ਸੀ ਅਤੇ ਲੋਕ ਇੰਨੇ ਪਿਆਰੇ, ਮੈਗੀ ਬਣਵਾ ਕੇ ਖਾ ਲਈ, ਫਿਰ ਸ਼ਾਟ ਦੇ ਤਾ, ਚਾਹ ਪੀ ਲਈ, ਬਹੁਤ ਸੋਹਣਾ ਰਿਹਾ ਸਾਰਾ ਸਫ਼ਰ।
ਹੂੰ ਹੂੰ ਤੇ ਕੀ ਸਾਨੂੰ ਇਸ ਦੇ ਵਿੱਚ ਪੰਜਾਬ ਦਾ ਇੱਕ ਇਹੋ ਜਿਹਾ ਪੱਖ ਵੇਖਣ ਨੂੰ ਮਿਲੇਗਾ ਜੋ ਅਸੀਂ ਸਿਨੇਮਾ ਦੇ ਵਿੱਚ ਨਹੀਂ ਵੇਖਿਆ? ਕਿਉਂਕਿ ਜੇ ਮੈਂ ਆਪਣੀ ਹੀ ਗੱਲ ਕਰਾਂ ਪਰਸਨਲੀ, ਤੇ ਮੈਂ ਜਲੰਧਰ ਤੋਂ ਹਾਂ, ਤਾਂ ਮੈਂ ਜਲੰਧਰ ਵੇਖਿਆ, ਜ਼ਿਆਦਾ ਤੋਂ ਜ਼ਿਆਦਾ ਮੈਂ ਅੰਮ੍ਰਿਤਸਰ ਵੇਖਿਆ ਤੇ ਪਟਿਆਲਾ ਵੇਖਿਆ ਤੇ ਹੁਣ ਚੰਡੀਗੜ੍ਹ, ਮੋਹਾਲੀ।
ਹਾਂਜੀ,
ਤੇ ਪੰਜਾਬ ਦਾ ਇੱਕ ਇਹੋ ਜਿਹਾ ਪੱਖ ਵੇਖਣ ਨੂੰ ਮਿਲੇਗਾ ਜੋ ਮੇਰੇ ਵਰਗੇ ਲੋਕਾਂ ਨੇ ਨਹੀਂ ਦੇਖਿਆ?
ਹੰਡਰਡ ਪਰਸੈਂਟ
ਹੂੰ
ਇਹ ਉਹੀ ਪਰਿਵਾਰ ਨੇ ਜਿਹੜੇ ਆਪਣੇ ਇੱਥੇ ਵੱਸਦੇ ਨੇ, ਉਹੀ ਪਰਿਵਾਰ ਇਸ ਫਿਲਮ 'ਚ ਹੈ, ਉਹੀ ਲੋਕ ਨੇ।
ਹੂੰ
ਬੇਟੀਆਂ ਘਰ ਦੀਆਂ, ਉਹ ਕਿੱਦਾਂ ਉਹਨਾਂ ਦੀਆਂ ਜ਼ਿੰਦਗੀਆਂ ਕਿੱਦਾਂ ਕਿਸੇ ਇੱਕ ਈਵੈਂਟ ਤੋਂ ਕਿੱਦਾਂ ਪ੍ਰਭਾਵਿਤ ਹੁੰਦੀਆਂ ਨੇ, ਇਹਨਾਂ ਦਾ ਚ ਚਮਨ ਲਾਲ ਜੀ ਜਿਹੜੇ ਪੰਕਜ ਸਰ ਨੇ, ਕਿੱਦਾਂ ਉਹਨਾਂ ਦੀ ਜ਼ਿੰਦਗੀ ਪ੍ਰਭਾਵਿਤ ਹੁੰਦੀ ਹੈ, ਕਿੱਦਾਂ ਮੇਰੀ ਜ਼ਿੰਦਗੀ ਪ੍ਰਭਾਵਿਤ ਹੁੰਦੀ ਹੈ, ਮੈਂ ਕੀ ਕਰਦਾ ਪਿਆ, ਉਹ ਸਾਰਾ ਕੁਛ ਆਪਾਂ ਨੂੰ ਦੇਖਣ ਨੂੰ ਮਿਲਣਾ ਜੋ ਆਪਾਂ ਇੱਥੇ ਰੋਜ਼ਮੱਰਾ ਦੀ ਜ਼ਿੰਦਗੀ 'ਚ ਦੇਖਦੇ ਹਾਂ। ਅਤੇ ਮੈਂ ਸਿਰਫ ਕਹਿਣ ਨੂੰ ਨਹੀਂ ਕਹਿ ਰਿਹਾ ਇਹ ਗੱਲ ਕਿ ਹਰੇਕ ਫਿਲਮ 'ਚ ਇੱਦਾਂ ਹੀ ਕਹੀਦਾ ਇਹ ਆਪਣੇ ਆਲੇ ਦੁਆਲੇ ਦੇ ਕਿਰਦਾਰ ਨੇ ਇੱਦਾਂ ਇੱਦਾਂ, ਬਟ ਇਹ ਸੱਚੀ ਹੈ ਨਾ, ਕਿਰਦਾਰਾਂ 'ਚ ਬਹੁਤ ਡੂੰਘਿਆਈ ਹੈ। ਇਹਨਾਂ ਕਿਰਦਾਰਾਂ ਨਾਲ ਜੋ ਕੁਝ ਵੀ ਹੋ ਰਿਹਾ, ਸਾਡਾ ਜੀਅ ਕਰੂਗਾ ਕਿ ਕੀ ਕਰ ਦਈਏ ਅਸੀਂ ਇਹਨਾਂ ਲਈ, ਕਿ ਇਹਨਾਂ ਨੂੰ ਕਿੱਦਾਂ ਕਿੱਦਾਂ ਇਸ ਵਾਟ ਐਵਰ is happening ਤੋਂ ਕੱਢੀਏ, ਇਸ ਜੋ ਕੁਝ ਵੀ ਵਾਪਰ ਰਿਹਾ ਇਹਨਾਂ ਦੀ ਜ਼ਿੰਦਗੀ 'ਚ ਕਿੱਦਾਂ ਇਹਨਾਂ ਨੂੰ ਸਾਂਭੀਏ, ਕਿ ਇੰਨੇ ਪਿਆਰੇ ਕਿਰਦਾਰ ਨੇ।
ਹੂੰ ਹੂੰ
ਮੈਨੂੰ ਵੀ ਉਹੀ ਮਹਿਸੂਸ ਹੋਇਆ ਕਿ ਤੁਹਾਡਾ ਜਿਹੜਾ ਸਵਾਲ ਸੀਗਾ ਕਿ ਪੰਜਾਬ ਪੰਜਾਬ ਦੇ ਨਾਲ ਰਿਲੇਟਡ ਹੈ ਕੀ ਵੱਖਰਾ, ਤਾਂ ਡੈਫੀਨੇਟਲੀ ਪੰਜਾਬ ਦੀ ਕਹਾਣੀ ਹੈ, ਪੰਜਾਬ ਦੇ ਕੈਰੈਕਟਰਸ ਨੇ, ਜੋ ਕੁਝ ਪੰਜਾਬ ਦੇ ਪਰਿਵਾਰਾਂ 'ਚ ਹੁੰਦਾ ਉਹੀ ਕੁਝ ਇਹਦੇ 'ਚ ਹੋ ਰਿਹਾ।
ਹੂੰ ਤੇ ਅਸੀਂ ਦੇਖਦੇ ਹਾਂ ਕਿ ਅ, ਸਾਡਾ ਆਲਾ ਦੁਆਲਾ ਤਾਂ ਬਹੁਤ ਜ਼ਿਆਦਾ ਡਿਵੈਲਪਡ ਹੈ, ਪਰ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ ਨਾ, ਅੱਜ ਵੀ ਉਹੀ ਵਾਈਬ ਹੈ ਉਹ ਜੋ ਅਸੀਂ ਪੁਰਾਣੀਆਂ ਵਾਈਬ ਦੇ ਵਿੱਚ ਰਹਿੰਦੇ ਸੀਗੇ, ਉਹੀ ਇਹ ਕਹਿ ਸਕਦੇ ਇਨੋਸੈਂਸ ਹੈ ਤੇ ਉਹ ਚਲਾਕੀ ਵਾਲੀ ਚੀਜ਼ ਨਹੀਂ ਹੈਗੀ ਜੋ ਅਸੀਂ ਅੱਜ ਦੇ ਜ਼ਮਾਨੇ ਦੇ ਵਿੱਚ ਆਪਣੇ ਆਲੇ ਦੁਆਲੇ ਦੇਖਦੇ ਹਾਂ। ਤੇ ਅ, ਜਦੋਂ ਤੁਸੀਂ ਇੱਥੇ ਰੀਅਲ ਲਾਈਫ ਐਕਸਪੀਰੀਅੰਸ ਕੀਤਾ ਸੀ, ਲੋਕਾਂ ਦੇ ਨਾਲ ਮਿਲੇ ਸੀ, ਤੁਹਾਨੂੰ ਵੀ ਲੱਗਾ ਸੀ ਕਿ ਜ਼ਿੰਦਗੀ ਤਾਂ ਅਸਲੀ ਇਹ ਜਿਉ ਰਹੇ ਨੇ?
ਹਾਂ, ਹੁਣ ਬਸ ਸਿਰਫ ਇੱਕ ਫਰਕ ਆ ਗਿਆ ਕਿ ਹਰੇਕ ਦੇ ਹੱਥ 'ਚ, ਆਲਮੋਸਟ ਹਰੇਕ ਦੇ ਹੱਥ 'ਚ ਮੋਬਾਈਲ ਹੈ, ਹੈ ਨਾ, ਬਟ ਅਦਰਵਾਈਜ਼ ਸਭ ਕੁਝ ਸੇਮ ਹੈ।
ਹੂੰ ਹੂੰ
ਫਿਰ ਵੀ ਉਹ ਜ਼ਿੰਦਗੀ ਬਹੁਤ ਭੋਲੇ ਭੋਲੇ ਲੋਕ ਨੇ, ਬੜੇ ਇਨੋਸੈਂਟ, ਉਹਨਾਂ ਦੀ ਸੋਚ ਬਹੁਤ ਭੋਲੀ ਹੈ, ਉਹਨਾਂ ਦਾ ਰਹਿਣਾ ਬਹੁਤ ਸਾਦਾ ਅਤੇ ਔਰ ਕਿਉਂਕਿ ਕਿਉਂਕਿ ਉੱਥੇ ਨਾ ਉਹ ਜਿਵੇਂ ਹੁਣ ਥੋੜ੍ਹੀ ਦੇਰ ਪਹਿਲਾਂ ਗੱਲ ਹੋ ਰਹੀ ਸੀਗੀ ਕਿ ਦੋ ਤਰੀਕੇ ਦੀ ਦੋ ਤਰੀਕੇ ਨਾਲ ਧਰਤੀ ਵੰਡੀ ਗਈ ਹੈ।
ਹੂੰ ਹੂੰ ਹੂੰ
ਇੱਕ ਤਾਂ ਹੈਗੀ ਹੈ ਕੁਦਰਤ, ਇੱਕ ਹੈਗੀ ਹੈ ਕੰਕਰੀਟ। ਕੰਕਰੀਟ ਹੋ ਗਈ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕੁਛ ਬਿਲਡਿੰਗਸ ਬਣ ਗਈਆਂ, ਭੱਜ ਦੌੜ ਜ਼ਿੰਦਗੀਆਂ 'ਚ ਕਿੰਨੀ ਹੋ ਗਈ। ਇਹਨਾਂ ਲੋਕਾਂ ਦੀ ਜ਼ਿੰਦਗੀ 'ਚ ਠਰਮਾ, ਠਹਿਰਾਵ ਹੈ, ਸਟੇਬਿਲਿਟੀ ਹੈ।
ਹੂੰ
ਇਹ ਕਿਸੇ ਹੁਣ ਅਸੀਂ ਜਦੋਂ ਜਿਹਨਾਂ ਘਰਾਂ 'ਚ ਗਏ ਹਾਂ, ਉਹ ਘਰ ਅੱਜ ਇੱਥੇ ਥੋੜ੍ਹੀ ਨੇ, ਆਪਣੇ ਇੱਧਰ ਹੈਗੇ ਨਹੀਂ, ਉਹ ਉੱਥੇ ਹੀ ਨੇ, ਉਹ ਉਸ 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 ਮਾਹੌਲ 'ਚ ਨੇ।
ਹੂੰ ਹੂੰ
ਉਹ ਇੱਕ ਪੱਖਾ ਲੱਗਾ ਹੋਇਆ, ਏ ਸੀ ਹੈਗੇ ਨਹੀਂ ਉਹਨਾਂ ਘਰਾਂ ਦੇ ਵਿੱਚ, ਪੱਖਾ ਲੱਗਾ ਹੋਇਆ, ਗਰਮੀ ਤਾਂ ਪੈਂਦੀ ਹੈ ਉੱਥੇ ਵੀ, ਬਟ ਅਜੇ ਵੀ ਵਿਹੜੇ ਵਿਹੜੇ ਲਿਪਦੇ ਨੇ ਉਹ ਤੂੜੀ ਨਾਲ, ਗੋਹੇ ਨਾਲ, ਗਾਰੇ ਨਾਲ, ਅਜੇ ਵੀ ਮਿੱਟੀ ਨਾਲ।
ਹੂੰ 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 ਮੈਂ ਨਾ ਅ, ਇੱਕ ਪਿੰਡ ਗਈ ਸੀ ਜਲੰਧਰ ਦੇ, ਉਹ, ਅਮ, ਅ, ਵੈਸੇ ਉਹ ਪਿੰਡ ਸੀਗਾ ਦਿਲਜੀਤ ਦੋਸਾਂਝ ਦਾ, ਕਿ ਅਸੀਂ ਉੱਥੇ ਕਵਰ ਕਰਨ ਗਏ ਸੀਗੇ ਤੇ ਅਸੀਂ ਨਾ ਇੱਕੋ ਗਲੀ 'ਚ ਬਾਰ-ਬਾਰ ਘੁੰਮਦੇ ਪਏ ਸੀ ਤੇ ਇੱਕ ਬੇਬੇ ਨੇ ਵੇਖ ਲਿਆ ਤੇ ਉਹਨਾਂ ਨੇ ਕਿਹਾ, ਤੁਸੀਂ ਇੱਦਾਂ ਹੀ ਘੁੰਮਦੇ ਪਏ ਹੋ। ਉਹਨਾਂ ਜ਼ਬਰਦਸਤੀ ਸਾਨੂੰ ਆਪਣੇ ਘਰ ਲੈ ਕੇ ਗਏ, ਪਰਾਂਠੇ ਖਿਲਾਏ ਮੱਖਣ ਦੇ ਨਾਲ, ਉਹ ਜਿਹੜਾ ਪਿੰਡ ਦਾ ਮੱਖਣ ਹੁੰਦਾ ਨਾ, ਉਹਦੇ ਨਾਲ ਖਿਲਾਏ। ਤੇ ਮੈਂ ਉਹਨਾਂ ਨੂੰ ਦੇਖਿਆ, ਮੈਂ ਕਿਹਾ ਸ਼ਹਿਰਾਂ 'ਚ ਮੈਨੂੰ ਕਦੇ ਇਹ ਐਕਸਪੀਰੀਅੰਸ ਹੋਇਆ ਹੀ ਨਹੀਂ ਹੈ, ਮਤਲਬ ਇੰਨਾ ਕੋਈ ਸਾਡੇ ਲਈ ਕਰੇ, ਅਰੇ ਤੁਸੀਂ ਘੁੰਮ ਰਹੇ ਹੋ, ਉਹ ਅੰਦਰ ਆਓ, ਅੰਦਰ ਆਓ। ਤੇ ਇਹ ਚੀਜ਼ਾਂ ਇੱਥੇ ਵੀ ਹੋਈਆਂ ਕਿ ਇੱਥੇ ਦੇ ਲੋਕਾਂ ਨੇ ਵੀ ਤੁਹਾਡੇ ਨਾਲ ਇਸ ਤਰ੍ਹਾਂ ਹੀ ਇੱਕਦਮ ਪੂਰੀ ਅ, ਆਓ ਭਗਤ ਕੀਤੀ?
ਦੇਖੋ, ਇੱਥੋਂ ਦੇ ਲੋਕਾਂ ਨੇ ਨਾ ਪਿਆਰ ਨੋ ਡਾਊਟ ਬਹੁਤ ਦਿੱਤਾ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਸੀਗਾ ਕਿ ਇਹ ਲੋਕ ਆਏ ਹੋਏ ਨੇ ਇੱਥੇ, ਇਹਨਾਂ ਨਾਲ ਤਸਵੀਰ ਹੋ ਜਾਵੇ ਸਾਡੀ, ਫੋਟੋ ਹੋ ਜਾਵੇ।
ਹੂੰ ਹੂੰ
ਮੈਨੂੰ ਨਾ ਇੱਕ ਇੱਕ ਗੱਲ ਮੈਂ ਪਹਿਲਾਂ ਵੀ ਦੱਸੀ ਹੈ, ਇੱਕ ਪ੍ਰੈਗਨੈਂਟ ਸੀ ਲੇਡੀ ਉਹ, ਉਹਨਾਂ ਨੇ ਘੱਟੋ ਘੱਟ ਦੋ ਘੰਟੇ ਢਾਈ ਘੰਟੇ ਵੇਟ ਕੀਤੀ, ਫੋ ਫੋਟੋ ਕਰਵਾ ਕੇ ਹੀ ਹੋ ਗਏ।
ਹੂੰ ਹੂੰ ਹੂੰ
ਈਵਨ ਐਕਚੁਅਲੀ ਜ਼ਿਆਦਾ ਵੇਟ ਕੀਤੀ ਉਹਨਾਂ ਨੇ।
ਹੂੰ
ਸਵੇਰੇ ਉਹ ਆਏ ਸੀਗੇ ਅਤੇ ਉਹ ਸ਼ਾਮ ਨੂੰ ਗਏ ਨੇ। ਮੈਨੂੰ ਬਾਅਦ 'ਚ ਦੱਸਿਆ, ਕਹਿੰਦੇ ਉਹ ਪ੍ਰੈਗਨੈਂਟ ਨੇ, ਉਹ ਕਾਫੀ ਫੋਟੋ ਕਰਾਉਣਾ ਚਾਹੁੰਦੇ। ਮੈਂ ਕਿਹਾ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਯਾਰ?
ਹੂੰ
ਕਹਿੰਦੇ ਉਹ ਸ਼ੂਟਿੰਗ ਚੱਲਦੀ ਸੀ, ਉਸ ਲੋਕੇਸ਼ਨ 'ਤੇ ਸੀਗੇ ਤੁਸੀਂ। ਮੈਂ ਕਿਹਾ ਯਾਰ, ਫਿਰ ਉਹਨਾਂ ਨੂੰ ਫੋਟੋ ਕਰਵਾਈ। ਉਹ ਉਹ ਸੀ, ਉਹਨਾਂ ਦੇ ਹਸਬੈਂਡ ਸੀ ਅਤੇ ਉਹਨਾਂ ਦਾ ਇੱਕ ਛੋਟਾ ਸੀ ਨਾਲ ਭਰਾ ਸੀ ਉਹ ਸ਼ਾਇਦ ਲੇਡੀ ਦਾ। ਮੈਂ ਕਿਹਾ ਇਹ ਇਹ ਇਨੋਸੈਂਸ, ਇਹ ਇਹ ਕਿੰਨੀ ਕਿੰਨੀ ਮਾਸੂਮੀਅਤ ਹੈ ਇਹ ਕਿ ਉਹਨਾਂ ਨੂੰ ਫੋਟੋ ਚਾਹੀਦੀ ਹੈ ਅਤੇ ਇਸ ਕਰਕੇ ਇੰਤਜ਼ਾਰ ਕਰ ਰਹੇ ਨੇ ਕਿ ਜਦੋਂ ਬੰਦਾ ਆਊਗਾ ਅਸੀਂ ਫੋਟੋ ਕਰਾਉਣੀ ਹੈ ਬਸ ਉਹਦੇ ਨਾਲ।
ਹੂੰ ਹੂੰ ਹੂੰ
ਅਮ ਕਿਉਂਕਿ ਉਹਨਾਂ ਕੋਲੇ ਸ਼ਾਇਦ ਸਮਾਂ ਵੀ ਸੀਗਾ, ਸ਼ਾਇਦ ਠਹਿਰਾਅ ਵੀ ਸੀਗਾ,
ਮੈਨੂੰ ਲੱਗਦਾ ਉਹਨਾਂ 'ਚ ਸਬਰ ਬਹੁਤ ਹੈ।
ਸਬਰ ਸੀਗਾ ਉਹਨਾਂ ਦੇ ਵਿੱਚ। ਉਹ ਸਬਰ ਐਸੇ ਕਰਕੇ ਆਇਆ ਕਿਉਂਕਿ ਉਹ ਕੁਦਰਤ ਦੇ ਬਹੁਤ ਨੇੜੇ ਨੇ।
ਹੂੰ ਸਹੀ ਗੱਲ ਹੈ।
ਯਾ
ਤੇ ਅ, ਜਿਵੇਂ ਤੁਸੀਂ ਹਜੇ ਕਿਹਾ ਸੀਗਾ ਕਿ ਵੀਹ ਬਾਈ ਸਾਲ ਤੁਹਾਨੂੰ ਇੰਡਸਟਰੀ ਦੇ ਵਿੱਚ ਹੋਏ ਨੇ ਤੇ ਇੱਕ ਕਹਿੰਦੇ ਨੇ ਕਿ ਇੱਕ ਸਮਰੀ ਹੋ ਗਈ ਹੈ, ਇੱਕ ਸਾਰ ਮਿਲ ਗਿਆ ਇਸ ਫਿਲਮ ਦੇ ਨਾਲ ਤੁਹਾਨੂੰ ਕਿ ਅ, ਰਾਵੀ ਦੇ ਕੰਢੇ ਵਰਗੀ ਫਿਲਮ ਤੁਹਾਡੀ ਫਿਲਮੋਗ੍ਰਾਫੀ ਦੇ ਵਿੱਚ ਵੀ ਜੁੜ ਗਈ ਹੈ, ਪੰਕਜ ਕਪੂਰ ਸਰ ਨਾਲ- ਸਰ ਦੇ ਨਾਲ ਕੰਮ ਕਰਨਾ ਵੀ ਤੁਹਾਡੀ ਫਿਲਮੋਗ੍ਰਾਫੀ ਦੇ ਵਿੱਚ ਜੁੜ ਗਿਆ ਹੈ। ਸੋ ਅ, ਇਹਨਾਂ ਸਾਲਾਂ ਦੇ ਵਿੱਚ ਜਦੋਂ ਹੁਣ ਤੁਸੀਂ ਜਾ ਕੇ ਰਾਵੀ ਦੇ ਕੰਢੇ ਫਿਲਮ ਕੀਤੀ ਹੈ, ਉਹ ਸਕੂਨ, ਉਹ ਸੈਟਿਸਫੈਕਸ਼ਨ ਮਹਿਸੂਸ ਹੋਈ ਹੈ ਕਿ finally I have achieved it?
ਹਾਂ, ਮੈਨੂੰ ਉਹ ਐਵੇਂ ਲੱਗਾ ਕਿ I have achieved it as an actor. ਜਿਹੜੀ ਜਰਨੀ ਸੀਗੀ, ਉਸ ਜਰਨੀ ਦਾ ਇਹ ਇਹ ਹਾਸਲ ਹੈ ਕਿ ਮੈਨੂੰ ਇੱਕ ਤਾਂ ਰਾਵੀ ਦੇ ਕੰਢੇ ਲਈ ਇਹਨਾਂ ਨੇ ਪ੍ਰਪੋਜ਼ ਕੀਤਾ ਔਰ ਫਿਰ ਪੰਕਜ ਕਪੂਰ ਸਰ ਦੇ ਸਾਹਮਣੇ ਖੜ੍ਹਨਾ, ਉਹਨਾਂ ਦੇ ਨਾਲ ਸਕਰੀਨ ਸ਼ੇਅਰ ਕਰਨਾ ਡਾਇਲੋਗਸ।
ਹੂੰ
ਮੈਂ ਮੈਂ ਆਪਣੇ ਬੰਬੇ ਵੀ ਦੋਸਤਾਂ ਨਾਲ ਗੱਲ ਕੀਤੀ ਤਾਂ ਉਹ ਵੀ ਐਕਸਾਈਟਿਡ ਨੇ ਇਸ ਗੱਲ ਨੂੰ ਲੈ ਕੇ, ਉਹ ਵੀ ਚਾਹੁੰਦੇ ਨੇ ਕਿ ਛੇਤੀ ਫਿਲਮ ਰਿਲੀਜ਼ ਹੋਵੇ ਅਤੇ ਅਸੀਂ ਦੇਖੀਏ।
ਹੂੰ
ਉਹਨਾਂ ਨੂੰ ਪੰਜਾਬੀ ਫਿਲਮਾਂ ਪਸੰਦ ਨੇ, ਆਪਣੀ ਪੰਜਾਬੀ ਜ਼ਬਾਨ, ਪੰਜਾਬੀ ਫਿਲਮਾਂ, ਪੰਜਾਬ ਪੰਜਾਬ ਸਾਰਿਆਂ ਨੂੰ ਬਹੁਤ ਪ੍ਰਭਾਵਿਤ ਕਰਦਾ, ਬਹੁਤ ਪਸੰਦ ਆਉਂਦਾ ਸਾਰਿਆਂ ਨੂੰ।
ਹੂੰ
ਬੰਬੇ ਵਾਲੇ ਮੇਰੇ ਜਿਹੜੇ ਦੋਸਤ ਨੇ, ਉਹਨਾਂ ਨੂੰ ਇਹ ਹੁੰਦਾ ਕਿ ਯਾਰ ਤੇਰੀਆਂ ਇਹ ਇਹਦਾ ਇੰਤਜ਼ਾਰ ਹੈ ਉਹਨਾਂ ਨੂੰ, ਉਹ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ, ਕਿਉਂਕਿ ਉਹਨਾਂ ਨੂੰ ਮੈਂ ਕੁਛ ਫੋਟੋਜ਼ ਦਿਖਾਈਆਂ, ਕੁਛ ਮੈਂ ਉਹਨਾਂ ਨਾਲ ਡਿਸਕਸ ਕਰਦਾ ਰਹਿੰਦਾ ਕਿ ਇਹ ਸਾਡੀ ਫਿਲਮ ਹੈ ਇੱਦਾਂ ਇੱਦਾਂ।
ਹੂੰ ਹੂੰ
ਉਹ ਕਹਿੰਦੇ ਯਾਰ ਇੰਤਜ਼ਾਰ ਕਰ ਰਹੇ ਹਾਂ ਪੰਕਜ ਸਰ ਕੇ ਤਾਂ ਤੁਝੇ ਦੇਖਣਾ ਹੈ।
ਮੈਂ ਕਿਹਾ ਕੋਈ ਨਹੀਂ, ਉਹਨਾਂ ਨੂੰ ਯਕੀਨ ਹੈ ਮੇਰੇ 'ਤੇ ਵੀ ਮੈਂ ਠੀਕ ਕੰਮ ਕੀਤਾ ਹੋਣਾ, ਮੈਨੂੰ ਵੀ ਯਕੀਨ ਹੈ, ਬਾਕੀ ਹੁਣ ਦੇਖਦੇ ਹਾਂ ਕੀ ਕੰਮ ਕੀਤਾ ਮੈਂ।
ਹੂੰ ਜੀ, ਤੁਸੀਂ ਯਾਰ ਅਣਮੁੱਲੇ ਵਰਗਾ ਸਿਨੇਮਾ, ਫਿਰ ਉਸ ਤੋਂ ਬਾਅਦ ਹੁਣ ਰਾਵੀ ਦੇ ਕੰਢੇ ਵਰਗਾ ਸਿਨੇਮਾ, ਇੱਕ ਬਹੁਤ ਵੱਡੀ ਜਰਨੀ ਰਹੀ ਹੈ। ਸਿਨੇਮਾ ਦੇ ਵਿੱਚ ਵੀ ਬਹੁਤ ਵੱਡਾ ਫਰਕ ਰਿਹਾ ਹੈ ਤੇ ਹੁਣ ਤੁਹਾਨੂੰ ਲੱਗਦਾ ਹੈ ਕਿ ਸਾਡੀ ਜਿਹੜੀ ਪੰਜਾਬੀ ਇੰਡਸਟਰੀ ਹੈ, ਰਾਸ਼ਟਰੀ ਪੱਧਰ ਤੇ ਅੰਤਰਰਾਸ਼ਟਰੀ ਪੱਧਰ ਤੇ ਆਫ ਕੋਰਸ ਨਾਮ ਕਮਾ ਰਹੀ ਹੈ, ਬਟ ਉਹ ਜਿਹੜਾ ਸਿਨੇਮਾ ਹੈ ਨਾ, ਜਿਹੜਾ ਸਾਨੂੰ ਚਾਹੀਦਾ ਸੀ, ਉਹ ਜ਼ਰੂਰ ਮਿਲ ਗਿਆ।
ਹਾਂ, ਉਹ ਮਿਲ ਗਿਆ। ਹਰ ਕੋਈ ਐਫਰਟ ਕਰ ਰਿਹਾ ਕਿਉਂਕਿ ਸਾਰਿਆਂ ਨੂੰ ਹੁਣ ਇਹ ਗੱਲ ਸਮਝ ਲੱਗੀ ਹੈ ਕਿ ਅੱਛਾ ਤੇ ਵੱਡਾ ਕਰਕੇ ਦੇਵਾਂਗੇ।
ਹੂੰ ਹੂੰ
ਪਰ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਕਹਾਣੀਆਂ ਲੱਭੀਆਂ ਜਾਣ।
ਹੂੰ
ਸੱਚੀ ਗੱਲ ਹੈ, ਜੇ ਆਪਾਂ ਸਰਵਾਈਵ ਕਰਨਾ ਤਾਂ ਕਹਾਣੀਆਂ ਲੱਭੀਆਂ ਜਾਣ। ਹੋ ਸਕਦਾ ਇਹ ਗੱਲ ਕਹਿਣ ਤੋਂ ਬਾਅਦ ਮੈਂ ਕੋਈ ਇਹੋ ਜਿਹੀ ਕਹਾਣੀ ਕਰਾਂ ਜਿਹੜੀ ਚੰਗੀ ਨਾ ਹੋਵੇ, ਪਰ ਉਹਦੇ ਮੇਰੇ ਕਾਰਨ ਹੋਰ ਹੋਣਗੇ। ਪਰ ਕਹਾਣੀ ਬਹੁਤ ਜ਼ਰੂਰੀ ਹੈ ਕਿਸੇ ਵੀ ਲਿਟਰੇ, ਕਿਉਂਕਿ ਲਿਟਰੇਚਰ ਵੱਡਾ ਕਦੋਂ ਹੁੰਦਾ? ਜਦੋਂ ਉਸ 'ਚ ਕਹਾਣੀਆਂ ਹੁੰਦੀਆਂ ਨੇ, ਕਿਰਦਾਰ ਹੁੰਦੇ ਨੇ। ਕਹਾਣੀ ਚੰਗੀ ਹੋਊਗੀ, ਕਿਰਦਾਰ ਚੰਗੇ ਹੋਣਗੇ। ਐਕਟਰਸ ਤਾਂ ਹੈਗੇ ਨੇ ਆਪਣੇ ਕੋਲੇ, ਬਣਾਉਣ ਵਾਲੇ ਵੀ ਹੈਗੇ ਨੇ, ਪੈਸੇ ਲਾਉਣ ਵਾਲੇ ਵੀ ਹੈਗੇ ਨੇ ਲੋਕ।
ਹੂੰ
ਅਤੇ ਕਹਾਣੀਆਂ ਲੱਭਣੀਆਂ, ਡਿਫਰੈਂਟ ਕਹਾਣੀਆਂ ਲੱਭ ਕੇ ਲਿਆਉਣੀਆਂ, ਉਹ ਬਹੁਤ ਜ਼ਰੂਰੀ ਨੇ।
ਹੂੰ
ਅਤੇ ਕੋਸ਼ਿਸ਼ ਤਾਂ ਕਰ ਰਹੇ ਨੇ ਸਾਰੇ। ਆ ਉਹਨਾਂ 'ਚੋਂ ਇੱਕ ਹੈ ਰਾਵੀ ਦੇ ਕੰਢੇ।
ਹੂੰ
ਮੈਂ ਉਮੀਦ ਕਰਦਾ ਵੀ ਜੋ ਆਪਾਂ ਸੋਚ ਰਹੇ ਹਾਂ, ਹਰ ਕੋਈ ਕੋਸ਼ਿਸ਼ ਕਰ ਰਿਹਾ, ਅਸੀਂ ਕੋਸ਼ਿਸ਼ ਕਾਮਯਾਬ ਹੋਈ ਹੈ ਤਾਂ ਕਿ ਆਪਾਂ ਆਪਣੇ ਸਿਨੇਮਾ ਨੂੰ ਹੋਰ ਰਹਿੰਦੀ ਦੁਨੀਆ ਤੱਕ ਬਚਾ ਕੇ ਰੱਖੀਏ, ਪੰਜਾਬੀ ਸਿਨੇਮਾ ਨੂੰ।
ਹੂੰ ਜੀ, ਕੀ ਤੁਹਾਨੂੰ ਇਸ ਜਰਨੀ ਦੇ ਵਿੱਚ ਕਦੇ ਇਸ ਤਰ੍ਹਾਂ ਲੱਗਿਆ ਕਿ ਤੁਹਾਡੇ ਕਿਰਦਾਰਾਂ ਨੂੰ ਲੈ ਕੇ ਥੋੜ੍ਹੀ ਮੋਨੋਟਨੀ ਹੋ ਰਹੀ ਹੈ, ਜਿਸ ਕਰਕੇ ਤੁਸੀਂ ਇੱਕ ਗੈਪ ਦੇ ਨਾਲ ਫਿਲਮ ਨੂੰ ਹਾਂ ਕੀਤੀ ਹੈ?
ਹਾਂ, ਮੈਨੂੰ ਇੱਦਾਂ ਲੱਗ ਰਿਹਾ ਸੀਗਾ ਕਿ ਮੈਂ ਇੱਕੋ ਵਰਗੇ ਕਿਰਦਾਰ ਆਫਰ ਹੋ ਰਹੇ ਸੀਗੇ ਤਾਂ ਮੈਂ ਰੁਕ ਗਿਆ ਥੋੜ੍ਹਾ ਜਿਹਾ, ਮੈਂ ਅਜੇ ਰੁਕ ਜਾਂਦੇ ਹਾਂ।
ਹੂੰ
ਫਿਲਮਾਂ ਤਾਂ ਆਈਆਂ ਸੀਗੀਆਂ ਪਿਛਲੇ ਸਾਲ ਵੀ, ਬਟ ਮੈਂ ਕੀਤੀਆਂ ਨਹੀਂ, ਫੜੀਆਂ ਨਹੀਂ, ਕਿਉਂਕਿ ਮੇਰੀਆਂ ਦੋ ਫਿਲਮਾਂ ਹੁਣ, ਇੱਕ ਤਾਂ ਰਾਵੀ ਦੇ ਕੰਢੇ, ਇੱਕ ਇੱਕ ਵਾਰੀ ਹੋਰ ਸੋਚ ਲਾ।
ਹੂੰ
ਇਹ ਦੋ ਫਿਲਮਾਂ ਦਾ ਮੈਨੂੰ ਇੰਤਜ਼ਾਰ ਹੈ। ਦੋਵੇਂ ਚਾਹ ਕੇ ਚੁਣ ਕੇ ਕੀਤੀਆਂ ਨੇ।
ਹੂੰ
ਉਮੀਦ ਕਰਦਾ ਕਿ ਇਹਨਾਂ ਦਾ ਕੰਟਰੀਬਿਊਸ਼ਨ ਠੀਕ ਰਹੂਗਾ।
ਆਖਰੀ ਸਵਾਲ ਮੇਰਾ ਰਹੇਗਾ ਕਿ ਅ, ਪੰਕਜ ਸਰ, ਜਦੋਂ ਅਸੀਂ ਉਹਨਾਂ ਦੇ ਨਾਲ ਵੀ ਗੱਲ ਕੀਤੀ, ਜੋ ਐਜ਼ ਐਨ ਐਕਟਰ ਉਹਨਾਂ ਨੇ ਡਿਲੀਵਰ ਕੀਤਾ ਹੋਣਾ, ਉਸ ਨੂੰ ਦੇਖਣ ਦੇ ਲਈ ਤਾਂ ਆਡੀਅੰਸ ਆਫ ਕੋਰਸ ਬਹੁਤ ਜ਼ਿਆਦਾ ਐਕਸਾਈਟਿਡ ਰਹੀ ਹੋਣੀ ਹੈ। ਉਹ ਤਾਂ ਚਲੋ ਅਸੀਂ ਸਿਨੇਮਾ ਦੇ ਵਿੱਚ ਵੇਖਾਂਗੇ, ਬਟ
ਸੇਮ, ਮੈਂ ਐਕਸਾਈਟਿਡ ਹਾਂ as an as an audience ਉਹਨਾਂ ਨੂੰ ਦੇਖਣਾ।
ਹੂੰ
ਹਾਲਾਂਕਿ ਮੈਂ ਕੰਮ ਕੀਤਾ ਉਹਨਾਂ ਦੇ ਨਾਲ, but as an audience excitement ਹੈ ਮੇਰੀ।
ਐਜ਼ ਐਨ ਐਕਟਰ ਜਦੋਂ ਤੁਸੀਂ ਉਹਨਾਂ ਦੇ ਨਾਲ ਕੰਮ ਕੀਤਾ ਹੈ, ਤੁਹਾਨੂੰ ਲੱਗਿਆ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਕਿਰਦਾਰ ਨਿਭਾਇਆ, ਉਹ ਕਾਫੀ ਸਟ੍ਰਿਕਟ ਨੇ ਐਜ਼ ਐਨ ਐਕਟਰ, ਕਹਿੰਦੇ ਨੇ, ਉਹਨਾਂ ਦੇ ਬੇਟੇ ਵੀ ਕਹਿੰਦੇ ਨੇ ਬਹੁਤ ਸਟ੍ਰਿਕਟ ਨੇ ਐਜ਼ ਐਨ ਐਕਟਰ, ਸੋ ਤੁਹਾਨੂੰ ਵੀ ਲੱਗਿਆ ਸੀ ਇੱਕ ਤਰ੍ਹਾਂ ਦੀ ਤਾਂ ਚਲੋ ਰਿਸਪੌਂਸਿਬਿਲਿਟੀ ਆ ਗਈ ਕਿ ਲੈਵਲ ਮੈਚ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੈ, ਸੋ ਤੁਹਾਡੇ ਲਈ ਉਹ ਸਾਰਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਸੀ?
ਇਹਦੇ 'ਚ ਮੇਰੀ ਜਿਹੜੀ, ਮੈਂ ਸ਼ੁਕਰ ਇਸ ਕਰਕੇ ਕਰਦਾ ਵੀ ਜਿੰਨਾ ਕੁ ਵੀ ਮੈਂ ਜਿਵੇਂ ਗੁਰਸ਼ਰਨ ਭਾਈ ਨਾਲ ਥੀਏਟਰ ਕੀਤਾ, ਉੱਥੋਂ ਬੜਾ ਕੁਝ ਸਿੱਖਿਆ, ਜੋ ਕੁਛ ਪੜ੍ਹਿਆ, ਹੋਰ ਕੰਮ ਚੰਗੇ ਲੋਕਾਂ ਨਾਲ ਮਿਲਿਆ, ਉੱਠਿਆ ਬੈਠਿਆ, ਸਮਝ ਲੱਗੀਆਂ ਚੀਜ਼ਾਂ।
ਹੂੰ
ਅਤੇ ਆਪਣੇ ਵੱਲੋਂ ਮੈਂ ਪੂਰੀ ਰੂਹ ਨਾਲ ਕੋਸ਼ਿਸ਼ ਕੀਤੀ ਕਿ ਮੈਂ ਉਹਨਾਂ ਨੂੰ ਉਹ ਦੇਵਾਂ ਐਜ਼ ਐਨ ਐਕਟਰ, ਉਹ ਡਿਲੀਵਰ ਕਰਾਂ ਜੋ ਉਹਨਾਂ ਨੂੰ ਚਾਹੀਦਾ ਹੈ ਐਜ਼ ਐਨ ਐਕਟਰ ਮੇਰੇ ਕੋਲੋਂ।
ਹੂੰ
ਅਤੇ ਜਦੋਂ ਕਈ ਦਫਾ ਉਹਨਾਂ ਨੇ ਮੈਨੂੰ ਕਿਹਾ, ਬੇਟਾ, I liked what you did, ਬੇਟਾ, ਪਲੇਜ਼ਰ ਵਰਕਿੰਗ ਵਿਦ you.
ਹੂੰ
ਉਹਨਾਂ ਨੇ ਜਦੋਂ ਕਿਹਾ, ਮੈਂ ਮੈਂ ਕਿਹਾ ਯਾਰ ਅੱਛਾ ਬਈ, ਮਤਲਬ ਐਡੇ ਕਮਾਲ ਦੇ, ਕਿਉਂਕਿ ਉਹਨਾਂ ਨੂੰ ਤਾਂ ਸਾਰਾ ਕੁਝ ਪਤਾ ਹੈ ਨਾ।
ਹੂੰ ਹੂੰ
ਉਹਨਾਂ ਨੂੰ ਪਤਾ ਹੈ ਕਿ ਮੈਂ ਕਿੱਥੇ ਕੱਟ ਕਰ ਰਿਹਾ, ਕਿੱਥੇ ਮੈਂ ਹਿੱਲ ਗਿਆ, ਕਿੱਥੇ ਮੈਂ ਥਿੜਕ ਗਿਆ, ਸਾਰਾ ਕੁਝ ਉਹਨਾਂ ਨੂੰ ਪਤਾ। ਬਟ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ, ਜਿਹੜਾ ਕਿ ਕਈ ਦਫਾ ਉਹ ਇੰਨੇ ਇੰਨੇ ਕਮਾਲ ਦੇ ਕਲਾਕਾਰ ਨੇ, ਬੇਟਾ ਮੈਂ ਇੱਧਰ ਆਹ ਬੋਲੂੰਗਾ, ਹੈ ਨਾ, ਸੋ that ਮੈਨੂੰ ਉਹ ਪਤਾ ਹੋਵੇ ਕਿ ਉਹਨਾਂ ਨੇ ਕੀ ਬੋਲਣਾ।
ਹੂੰ
ਫਿਰ ਇਹੀ ਮੈਂ ਚੀਜ਼ ਸਿੱਖੀ ਉਹਨਾਂ ਤੋਂ, ਜੇ ਕੁਛ ਮੈਂ ਨੈਕ ਕੁਛ ਮੈਂ ਚੇਂਜ ਕਰਨਾ, ਮੈਂ ਉਹਨਾਂ ਨੂੰ ਦੱਸਦਾ, ਸਰ ਮੈਂ ਇੱਥੇ ਨਾ ਥੋੜ੍ਹਾ ਜਿਹਾ ਆਹ ਸੋਚ ਰਿਹਾ ਕਰੂੰਗਾ। ਹਾਂ ਬੇਟਾ, do whatever you want, do whatever you want. ਤਾਂ ਉਹਨਾਂ ਨੇ ਉਹਨਾਂ ਨਾਲ ਇਹ ਇਹ ਬੜਾ ਕਮਾਲ ਦਾ ਲਰਨਿੰਗ ਐਕਸਪੀਰੀਅੰਸ ਰਿਹਾ ਪਿਛਲੇ ਬਾਈ ਸਾਲ ਤੇ ਆ ਬਾਈ ਦਿਨ ਮਜ਼ੇਦਾਰ।
ਹੂੰ ਬਹੁਤ ਸੋਹਣਾ। Thank you so much, Harish ji, and we are looking forward ਇਸ ਫਿਲਮ ਦੇ ਲਈ।
Thank you so much ਜੀ, thank you, thank you ਸਾਰਿਆਂ ਦਾ।